ਸਤਿ ਸ੍ਰੀ ਅਕਾਲ ਸੋਹਣਿਓ। ਮੈਨੂੰ 1000 ਬੰਦਾ, 1000, 30, 3500 ਬੰਦਾ ਮੈਨੂੰ ਬਹਿੰਦਾ, ਵੇਖਦੇ, ਗਾਹਾਂ ਸਲਿੱਪ ਮਾਰੀ ਜਾਂਦਾ, ਸਕਰੋਲ ਕਰੀ ਜਾਂਦਾ ਗਾਹਾਂ। ਕਰੀ ਜਾਓ ਯਾਰ, ਸਾਨੂੰ ਉਸ ਨਾਲ ਕੋਈ ਨਹੀਂ ਹੈਗਾ। ਪਰ ਸਾਡੀਆਂ ਜਿਹੜੀਆਂ ਕੁਛ ਗੱਲਾਂ ਹੁੰਦੀਆਂ ਨੇ, ਤੱਥ ਦੇ ਆਧਾਰ 'ਤੇ ਗੱਲ ਕਰਦੇ ਵੀਰੇ, ਊਂ ਗੱਲ ਨਹੀਂ ਕਰਦੇ ਹੈਗੇ। ਮੈਂ ਤਾਂ ਕਦੇ ਕਿਹਾ ਨਹੀਂ ਸੀ ਸ਼ੇਅਰ ਕਰੋ, ਪਰ ਅੱਜ ਮੈਂ ਤੁਹਾਨੂੰ ਕਹਿਣਾ ਵੀ ਤੱਥ ਦੇ ਆਧਾਰ 'ਤੇ ਵੀਡੀਓ ਆਪਾਂ ਪਾਇਆ ਵੀ ਕਰਾਂਗੇ, ਤੁਸੀਂ ਅੱਗੇ ਸ਼ੇਅਰ ਤਾਂ ਕਰੋ, ਪਤਾ ਤਾਂ ਲੱਗੇ। ਸਮਝੋ ਗੱਲ ਬਾਹਰ ਹੈ, ਉਂਗਲੀ ਦੱਬਣੀ ਹੈ, ਸ਼ੇਅਰ ਹੀ ਕਰਨਾ ਹੈ। ਅਗਲਾ ਕਹਿੰਦਾ, "ਉਹ ਛੱਡ ਪਰਾਂ।" ਉਹ ਬਾਈ, ਜਦੋਂ ਛੱਡ ਪਰਾਂ 'ਤੇ ਗੱਲ ਆਉਂਦੀ ਆ, ਉਹ ਛੱਡ ਪਰਾਂ, ਇਹ ਫਿਰ ਬਰਾਬਰ ਹੀ ਚੱਲਦੀ ਹੈ ਗੱਲ। ਜਿਹੜਾ ਕੁਛ ਹੋਣਾ ਤਾਂ ਹੋਣਾ ਹੀ ਹੋਣਾ। ਮੈਨੂੰ ਕੋਈ ਇਸ ਨਾਲ ਨਹੀਂ ਹੈਗਾ ਵੀ ਮੈਂ ਕੋਈ ਵੀਡੀਓ ਤੋਂ ਪੈਸੇ ਕਮਾਊਂਗਾ ਜਾਂ YouTube ਤੋਂ ਪੈਸੇ ਕਮਾਊਂਗਾ। ਮੈਂ ਤਾਂ ਬਸ ਆਪਣਾ ਜੋ ਕਾਰੋਬਾਰ ਕਰਦੇ ਹਾਂ, ਉਹ ਵਿਖਾਉਣਾ ਹੈ। ਅਤੇ ਬਾਕੀ ਮਾੜੇ ਮੋਟੇ ਗੀਤ ਆਪਣੇ ਜੋ ਦਿਲ ਨੂੰ ਛੂੰਹਦੇ ਨੇ, ਆਪਣੇ ਸੱਭਿਆਚਾਰ ਨਾਲ ਜੁੜਦੇ ਨੇ, ਉਹਨਾਂ 'ਤੇ ਮੈਂ ਜ਼ਰੂਰ ਮਤਲਬ ਲਿਸਨਿੰਗ ਕਰਨੀ ਹੈ, ਉਹ ਕਰੂੰਗਾ, ਉਹ ਕਰੇ ਬਿਨਾਂ ਮੈਂ ਹਟਦਾ ਨਹੀਂ ਹੈਗਾ। ਬਾਕੀ ਤੁਹਾਡੀ ਮਰਜ਼ੀ ਹੈ ਸੱਜਣੋ, ਸ਼ੇਅਰ ਕਰ ਦਿੰਦਾ ਹੋ ਸਕੇ ਗਾਹਾਂ ਦਿੱਲੀ ਟੱਪ ਜੇ। ਹਜੇ ਤਾਂ ਇਹ ਪੰਜਾਬ ਹੀ ਫਿਰਦੀ ਹੈ, ਹਰਿਆਣੇ 'ਚ ਵਗ ਗਈ ਸੀ ਕੇਰਾਂ, ਉਹਨਾਂ ਵੀਰਾਂ ਨੇ ਬਹੁਤ ਉਹ ਕਰਿਆ, ਗੱਲ ਕਰ ਮੈਂ ਡਿਲੀਟ ਮਾਰ ਗਿਆ ਵਿੱਚ ਦੀ। ਚਲੋ ਦੁਬਾਰੇ ਚਲਾਉਣੇ ਆ ਜੀ। ਆਹ ਦੇਖੋ ਜੀ ਕੰਮ, ਮਤਲਬ ਕਹਿਣ ਦਾ ਭਾਵ ਮੇਰਾ ਹੈ ਜੀ, ਮਤਲਬ ਪਸੀਨਾ ਤੁਸੀਂ ਕਹਿੰਦੇ ਕੱਢਦੇ ਨਹੀਂ, ਪਸੀਨਾ ਕੱਢਦਾ, ਇਕੱਲਾ ਅੰਦਰ ਬੈਠਿਆ ਨਹੀਂ ਜਾਂਦਾ ਜੀ, ਸਾਰਾ ਕੰਮ ਕਰਨਾ ਪੈਂਦਾ। ਕੰਮ ਕਰਦੇ ਰਹੋ, ਕੰਮ ਦੇ ਨਾਲ ਨਾਲ ਨੈੱਟ 'ਤੇ ਵੀ ਆਉਂਦੇ ਰਹੋ। ਸ਼ੁਕਰੀਆ ਜੀ, ਧੰਨਵਾਦ।